ਅਮਰੀਕਾ ਤੋਂ ਬਾਅਦ ਹੁਣ UK ਨੇ ਵੀ ਸਖਤੀ ਕਰ ਦਿੱਤੀ ਹੈ। UK ਨੇ ਗੋਲਡਨ ਟਿਕਟ ਨਹੀਂ ਦੇਣੀ ਰਿਫਿਊਜ਼ੀਆਂ ਨੂੰ ਲੈ ਕੇ, ਇਹ ਵੱਡੀ ਖਬਰ ਹੈ। ਸੋ ਗੋਲਡਨ ਟਿਕਟ ਦੇਣ ਤੋਂ ਹੁਣ ਕਿ ਜਿਹੜੀ ਸਰਕਾਰ ਹੈ UK ਦੀ, ਉਸ ਨੇ ਸਖਤ ਕਦਮ ਚੁੱਕੇ ਨੇ। ਸੋ ਦੱਸ ਦਈਏ ਕਿ ਰਿਫਿਊਜੀਆਂ ਨੂੰ ਲੈ ਕੇ ਇਹ ਸਖਤ ਕਦਮ ਚੁੱਕੇ ਜਾ ਰਹੇ ਨੇ, ਕਿਉਂਕਿ ਬਹੁਤ ਸਾਰੇ ਲੋਕ ਰਿਫਿਊਜੀ ਬਣ ਕੇ ਜਦੋਂ UK ਜਾਂਦੇ ਸੀ ਤਾਂ ਉੱਥੋਂ ਦੀ ਗੋਲਡਨ ਟਿਕਟ ਲੈਂਦੇ ਸੀ। ਉਸ ਨੂੰ ਲੈ ਕੇ ਹੁਣ ਸਖਤ ਨਿਯਮ ਨੇ ਜਿਹੜੇ UK ਦੇ ਵੱਲੋਂ ਬਣਾਏ ਜਾਣਗੇ। ਉੱਥੋਂ ਦੇ ਪ੍ਰਧਾਨ ਮੰਤਰੀ ਨੇ ਇਹ ਕਿਹਾ ਹੈ ਕਿ ਸਾਡੇ ਸਮਾਜ ਵਿੱਚ ਯੋਗਦਾਨ ਪਾਉਣਾ ਪਵੇਗਾ ਜੇਕਰ ਤੁਸੀਂ UK ਆਉਣਾ ਹੈ। ਤਾਂ ਕੀਰ ਸਟਾਰਮਰ ਨੇ ਇਹ ਦਾਅਵਾ ਕੀਤਾ ਹੈ। ਬਰਤਾਨੀਆ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਦੇਸ਼ ਦੀ ਰਿਫਿਊਜੀ ਅਤੇ ਸੈਟਲਮੈਂਟ ਪ੍ਰਣਾਲੀ ਵਿੱਚ ਵੱਡੇ ਪੱਧਰ ਤੇ ਸੁਧਾਰ ਦਾ ਐਲਾਨ ਕਰ ਦਿੱਤਾ ਹੈ, ਜਿਸ ਵਿੱਚ ਉਹਨਾਂ ਨੇ ਉੱਘੇ ਪ੍ਰਵਾਸੀਆਂ ਲਈ ਗੋਲਡਨ ਟਿਕਟ ਖਤਮ ਕਰਨ ਦੀ ਗੱਲ ਕੀਤੀ ਹੈ, ਜੋ ਰਿਫਿਊਜੀ ਸਟੇਟਸ ਜਿੱਤ ਲੈਂਦੇ ਨੇ। ਉੱਚ ਫੀਸਾਂ ਅਤੇ ਅਸਥਾਈ ਸੁਰੱਖਿਆ ਕਾਰਨ UK ਦੇ ਰਿਫਿਊਜੀ ਦਰਜਾ ਲੈਣ ਵਾਲਿਆਂ ਨੂੰ ਹੁਣ ਨਵੀਆਂ ਅੜਚਣਾਂ ਦਾ ਸਾਹਮਣਾ ਕਰਨਾ ਪਵੇਗਾ। ਪ੍ਰਧਾਨ ਮੰਤਰੀ ਦਾ ਦਾਅਵਾ ਹੈ ਕਿ ਉਹਨਾਂ ਦੀ ਸਰਕਾਰ ਅਸਲੀ ਰਿਫਿਊਜ਼ੀਆਂ ਦੀ ਰੱਖਿਆ ਕਰੇਗੀ, ਪਰ ਸਖਤ ਸ਼ਰਤਾਂ ਦੇ ਤਹਿਤ। ਜੇ ਤੁਸੀਂ UK ਆਉਣਾ ਹੈ ਤਾਂ ਤੁਹਾਨੂੰ ਸਾਡੇ ਸਮਾਜ ਵਿੱਚ ਯੋਗਦਾਨ ਪਾਉਣਾ ਪਵੇਗਾ। ਅਮਰੀਕਾ ਤੇ ਕੈਨੇਡਾ ਤੋਂ ਬਾਅਦ ਬਰਤਾਨੀਆ ਪ੍ਰਵਾਸੀਆਂ ਲਈ ਪਸੰਦੀਦਾ ਮੁਲਕ ਹੈ, ਜਿਸ ਕਾਰਨ ਇਹ ਸੁਧਾਰ ਦੱਖਣੀ ਏਸ਼ੀਆ ਵਿੱਚ ਵਿਸ਼ੇਸ਼ ਰੁਚੀ ਦਾ ਵਿਸ਼ਾ ਬਣੇ ਹੋਏ ਨੇ। ਸਿੱਖ ਭਾਈਚਾਰਾ ਅਤੇ ਤਾਮਿਲ ਰਿਫਿਊਜੀ ਦਰਜਾ ਲੈਣ ਵਾਲੇ ਲੰਮੇ ਸਮੇਂ ਤੋਂ ਬਰਤਾਨੀਆ ਨੂੰ ਬੇਰਹਿਮ ਵਜੋਂ ਦੇਖਦੇ ਰਹੇ ਨੇ। ਭਵਿੱਖ ਵਿੱਚ ਲੋੜ ਨੂੰ ਸਥਾਈ ਸੈਟਲਮੈਂਟ ਹਾਸਲ ਕਰਨਾ ਜਾਂ ਪਰਿਵਾਰਕ ਮੈਂਬਰਾਂ ਨੂੰ ਆਪਣੇ ਨਾਲ ਲਿਆਉਣਾ ਵਧੇਰੇ ਮੁਸ਼ਕਲ ਹੋਵੇਗਾ। ਇਸ ਸਮੇਂ ਬਰਤਾਨਵੀ ਯੂਨੀਵਰਸਿਟੀ ਵਿੱਚ ਪੜ੍ਹ ਰਹੇ ਭਾਰਤੀ ਵਿਦਿਆਰਥੀਆਂ ਉੱਤੇ ਇਸ ਦਾ ਅਸਰ ਨਹੀਂ ਪਵੇਗਾ, ਪਰ ਜਿਹੜੇ ਆਪਣਾ ਸਟੇਟਸ ਬਦਲਦੇ ਨੇ ਜਾਂ ਰਿਸ਼ਤੇਦਾਰਾਂ ਕੋਲ ਰਹਿਣਾ ਚਾਹੁੰਦੇ ਨੇ, ਉਹਨਾਂ ਲਈ ਰੁਕਾਵਟਾਂ ਆ ਸਕਦੀਆਂ ਨੇ। ਸੋ UK ਦੀ ਸਰਕਾਰ ਨੇ ਸਖਤ ਕਦਮ ਚੁੱਕੇ ਨੇ ਪ੍ਰਵਾਸੀਆਂ ਨੂੰ ਲੈ ਕੇ। ਰਿਫਿਊਜੀ ਦਰਜਾ ਲੈਣ ਵਾਲਿਆਂ ਨੂੰ ਹੁਣ ਨਵੀਆਂ ਅੜਚਣਾਂ ਦਾ ਸਾਹਮਣਾ ਕਰਨਾ ਪਵੇਗਾ। ਪ੍ਰਧਾਨ ਮੰਤਰੀ ਨੇ ਨਵਾਂ ਦਾਅਵਾ ਕੀਤਾ ਹੈ, ਸੋ ਜਿਸ ਵਿੱਚ ਉਹਨਾਂ ਨੇ ਉੱਘੇ ਪ੍ਰਵਾਸੀਆਂ ਲਈ ਗੋਲਡਨ ਟਿਕਟ ਖਤਮ ਕਰਨ ਦੀ ਗੱਲ ਕਹੀ ਹੈ, ਜੋ ਰਿਫਿਊਜੀ ਸਟੇਟਸ ਜਿੱਤ ਲੈਂਦੇ ਨੇ। ਉੱਚ ਫੀਸਾਂ ਤੇ ਅਸਥਾਈ ਸੁਰੱਖਿਆ ਕਾਰਨ UK ਦੇ ਰਿਫਿਊਜੀ ਦਰਜਾ ਲੈਣ ਵਾਲਿਆਂ ਨੂੰ ਹੁਣ ਨਵੀਆਂ ਅੜਚਣਾਂ ਦਾ ਸਾਹਮਣਾ ਕਰਨਾ ਪਵੇਗਾ। ਸੋ ਅਮਰੀਕਾ, ਕੈਨੇਡਾ ਤੋਂ ਬਾਅਦ ਹੁਣ ਬ੍ਰਿਟੇਨ ਹੈ, ਜੋ UK ਹੈ, ਉਹ ਵੀ ਸਖਤ ਹੁੰਦਾ ਨਜ਼ਰ ਆ ਰਿਹਾ ਹੈ। ਸੋ ਭਾਰਤੀ ਲੋਕ ਜਾਂ ਪੰਜਾਬੀ ਜ਼ਿਆਦਾਤਰ ਵਿਦੇਸ਼ਾਂ ਦਾ ਰੁਖ ਕਰਦੇ ਸੀ ਆਪਣੀ ਰੋਜ਼ੀ ਰੋਟੀ ਦੇ ਲਈ। ਸੋ ਬਹੁਤ ਸਾਰੇ ਲੋਕਾਂ ਨੂੰ ਹੁਣ ਇਹਨਾਂ ਕਾਰਨਾਂ ਕਰਕੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਆਏ ਦਿਨ ਨਿੱਤ ਨਵੀਆਂ ਪਾਬੰਦੀਆਂ, ਨਵੀਆਂ ਸਖਤਾਈਆਂ ਨੇ ਜਿਹੜੀਆਂ ਉਹ ਲਾਗੂ ਹੋ ਰਹੀਆਂ ਨੇ।